ਮੰਮੀ, ਤੁਸੀਂ ਸਾਰਾ ਦਿਨ ਮੁਫ਼ਤ ਦੀਆਂ ਰੋਟੀਆਂ ਹੀ ਤੋੜਨੀਆਂ, ਜੇ ਥੋੜ੍ਹਾ ਜਿਹਾ ਕੰਮ ਕਰ ਲੈਂਦੇ ਤਾਂ ਮੌਤ ਥੋੜ੍ਹੀ ਪੈਂਦੀ ਸੀ। ਆਪਣੀ ਨੂੰਹ ਦੇ ਮੂੰਹੋਂ ਇਸ ਤਰ੍ਹਾਂ ਦੇ ਅਪਮਾਨਜਨਕ ਸ਼ਬਦ ਸੁਣ ਕੇ ਮਨਜੀਤ ਦੀਆਂ ਅੱਖਾਂ 'ਚ ਪਾਣੀ ਆ ਗਿਆ ਸੀ। ਮਨਜੀਤ ਦੀ ਖਾਂਸੀ ਲਗਾਤਾਰ ਚੱਲ ਰਹੀ ਸੀ, ਇਸ ਲਈ ਉਹਨੇ ਕੁਝ ਬੋਲਣਾ ਠੀਕ ਨਹੀਂ ਸਮਝਿਆ ਤੇ ਚੁੱਪ ਕਰਕੇ ਰੋਂਦੀ ਰੋਂਦੀ ਆਪਣੇ ਕਮਰੇ ਵਿੱਚ ਚਲੀ ਗਈ। ਸੜਦੀ ਬਲਦੀ ਕਮਲ ਨੇ ਘਰ ਆਉਣ ਵਾਲੇ ਮਹਿਮਾਨਾਂ ਲਈ ਖਾਣਾ ਬਣਾ ਦਿੱਤਾ, ਪਰ ਉਹਨਾਂ ਦੇ ਜਾਣ ਤੋਂ ਬਾਅਦ ਭਾਂਡਿਆਂ ਦਾ ਢੇਰ ਉਸੇ ਤਰ੍ਹਾਂ ਹੀ ਪਿਆ ਰਿਹਾ। ਅਗਲੇ ਦਿਨ ਜਦੋਂ ਸਵੇਰੇ ਮਨਜੀਤ ਉੱਠ ਕੇ ਆਈ ਤਾਂ ਉਸਨੇ ਦੇਖਿਆ ਕਿ ਉਸ ਦੇ ਨੂੰਹ ਪੁੱਤ ਕਿਤੇ ਜਾਣ ਲਈ ਤਿਆਰ ਹੋ ਰਹੇ ਸੀ। ਜਿਵੇਂ ਹੀ ਕਮਲ ਨੇ ਦੇਖਿਆ ਕਿ ਉਸਦੀ ਸੱਸ ਆ ਗਈ ਤਾਂ ਕਹਿਣ ਲੱਗੀ ਕਿ ਮੰਮੀ, ਥੋੜ੍ਹੇ ਜਿਹੇ ਭਾਂਡੇ ਪਏ ਐ, ਉਹ ਧੋ ਦਿਓ ਤੇ ਰਾਤ ਦਾ ਖਾਣਾ ਵੀ ਬਣਾ ਲਿਓ, ਕਿਉਂਕਿ ਅਸੀਂ ਸਾਨੂੰ ਆਉਂਦਿਆਂ ਨੂੰ ਰਾਤ ਨੂੰ ਹਨੇਰਾ ਹੋ ਜਾਣਾ ਹੈ। ਸੋਨੀ ਨੇ ਵੀ ਆਪਣੀ ਪਤਨੀ ਦੀ ਹਾਂ ਵਿੱਚ ਹਾਂ ਮਿਲਾਈ। ਅੱਜ ਐਤਵਾਰ ਦਾ ਦਿਨ ਸੀ ਤੇ ਉਹ ਆਪਣੇ ਬੱਚਿਆਂ ਦੇ ਲਈ ਕਿਤੇ ਜਾ ਰਹੇ ਸੀ। ਕਿੱਥੇ ਜਾ ਰਹੇ ਸੀ, ਇਹ ਪੁੱਛਣ ਦੀ ਹਿੰਮਤ ਮਨਜੀਤ ਵਿੱਚ ਕਿੱਥੇ ਸੀ। ਮਨਜੀਤ ਰਸੋਈ ਵਿੱਚ ਚਲੀ ਗਈ ਤੇ ਉਹ ਸਾਰੇ ਜੂਠੇ ਭਾਂਡਿਆਂ ਨੂੰ ਧੋਣ ਲੱਗੀ, ਜਿਨ੍ਹਾਂ ਦਾ ਰਸੋਈ ਵਿੱਚ ਢੇਰ ਲੱਗਾ ਪਿਆ ਸੀ। ਸਾਰੇ ਜੂਠੇ ਭਾਂਡੇ ਸਾਫ਼ ਕਰਨ ਤੋਂ ਬਾਅਦ ਉਹ ਆਪਣੇ ਮੰਜੇ ਤੇ ਜਾ ਕੇ ਪੈ ਗਈ। ਪੰਜ ਸਾਲ ਪਹਿਲਾਂ ਮਨਜੀਤ ਬਹੁਤ ਖੁਸ਼ੀ-ਖੁਸ਼ੀ ਕਮਲ ਨੂੰ ਆਪਣੇ ਘਰ ਦੀ ਨੂੰਹ ਬਣਾ ਕੇ ਲਿਆਈ ਸੀ। ਮਨਜੀਤ ਤਾਂ ਉਸ ਨੂੰ ਆਪਣੀ ਧੀ ਹੀ ਸਮਝਦੀ ਸੀ, ਪਰ ਕਮਲ ਨੇ ਤਾਂ ਆਉਂਦਿਆਂ ਹੀ ਘਰ ਦਾ ਨਕਸ਼ਾ ਹੀ ਬਦਲ ਦਿੱਤਾ। ਆਉਂਦਿਆਂ ਹੀ ਘਰ ਵਿੱਚ ਆਪਣੀ ਮਨਮਰਜ਼ੀ ਚਲਾਉਣ ਲੱਗੀ ਤੇ ਸੋਨੀ ਨੂੰ ਵੀ ਉਸਨੇ ਆਪਣੇ ਜਾਲ ਵਿੱਚ ਹੀ ਫਸਾ ਲਿਆ। ਸੋ ਇਸ ਤਰ੍ਹਾਂ ਹੀ ਪਹਿਲਾਂ ਦੀ ਤਰ੍ਹਾਂ ਪਹਿਲਾਂ ਵੀ ਸੋਨੀ ਆਪਣੀ ਮਾਂ ਦੀ ਕਦਰ ਨਹੀਂ ਸੀ ਕਰਦਾ। ਬਚੀ ਖੁਚੀ ਕਮੀ ਕਮਲ ਨੇ ਆਉਂਦਿਆਂ ਹੀ ਪੂਰੀ ਕਰ ਦਿੱਤੀ। ਉਹ ਪੂਰੇ ਘਰ ਨੂੰ ਆਪਣੇ ਹਿਸਾਬ ਕਿਤਾਬ ਨਾਲ ਚਲਾਉਂਦੀ ਸੀ। ਉਸ ਦੀ ਮਰਜ਼ੀ ਤੋਂ ਬਿਨਾਂ ਘਰ ਵਿੱਚ ਇੱਕ ਪੱਤਾ ਵੀ ਨਹੀਂ ਸੀ ਹਿਲਦਾ। ਮਨਜੀਤ ਦੀ ਸਥਿਤੀ ਘਰ ਵਿੱਚ ਪਏ ਪੁਰਾਣੇ ਸਮਾਨ ਵਰਗੀ ਹੋ ਚੁੱਕੀ ਸੀ। ਜਦ ਉਸ ਦਾ ਮੁੰਡਾ ਹੀ ਉਸ ਦੀ ਕਦਰ ਨਹੀਂ ਸੀ ਕਰਦਾ ਤਾਂ ਫਿਰ ਨੂੰਹ ਨੇ ਕਿੱਥੋਂ ਕਰਨੀ ਸੀ। ਸੋਨੀ ਆਪਣੀ ਪਤਨੀ ਦੇ ਸਾਹਮਣੇ ਹੀ ਆਪਣੀ ਮਾਂ ਦੀ ਬੇਇੱਜ਼ਤੀ ਕਰ ਦਿੰਦਾ ਸੀ, ਜਿਸ ਵਜ੍ਹਾ ਕਰਕੇ ਉਸ ਦੀ ਪਤਨੀ ਹੋਰ ਵੀ ਸਿਰ ਚੜ੍ਹ ਗਈ ਸੀ। ਹੁਣ ਘਰ ਵਿੱਚ ਉਸੇ ਤਰ੍ਹਾਂ ਹੀ ਹੁੰਦਾ ਜਿਸ ਤਰ੍ਹਾਂ ਕਮਲ ਚਾਹੁੰਦੀ ਹੁੰਦੀ। ਕਮਲ ਦੇ ਆਉਣ ਤੋਂ ਪਹਿਲਾਂ ਮਨਜੀਤ ਨੇ ਘਰ ਵਿੱਚ ਕੰਮ ਵਾਲੀ ਲਾਈ ਹੋਈ ਸੀ, ਪਰ ਕਮਲ ਨੇ ਆਉਂਦਿਆਂ ਹੀ ਘਰ ਦੇ ਸਾਰੀ ਜ਼ਿੰਮੇਵਾਰੀ ਆਪਣੇ ਹੱਥਾਂ ਵਿੱਚ ਲੈ ਲਈ ਤੇ ਕੰਮ ਵਾਲੀ ਨੂੰ ਵੀ ਹਟਾ ਦਿੱਤਾ, ਕਿਉਂਕਿ ਉਸ ਦੇ ਮਨ ਵਿੱਚ ਇਹ ਸੀ ਕਿ ਜੇ ਘਰ ਵਿੱਚ ਸੱਸ ਹੈਗੀ ਹੈ ਤਾਂ ਫਿਰ ਕੰਮ ਵਾਲੀ ਦੀ ਕੀ ਲੋੜ ਹੈ। ਤਾਂ ਕਮਲ ਗੱਲਾਂ-ਗੱਲਾਂ ਵਿੱਚ ਆਪਣੀ ਸੱਸ ਤੋਂ ਸਾਰੇ ਘਰ ਦਾ ਕੰਮ ਕਰਵਾ ਲੈਂਦੀ ਸੀ ਤੇ ਕਹਿੰਦੀ, ਇਸ ਤਰ੍ਹਾਂ ਉਮਰ ਵਿੱਚ ਹੱਥ ਪੈਰ ਚੱਲਦੇ ਰਹਿਣ ਤਾਂ ਹੀ ਠੀਕ ਰਹਿੰਦੇ ਹੈ। ਅਤੀਤ ਦੇ ਪੰਨੇ ਪਲਟਦੇ ਗਏ ਤੇ ਮਨਜੀਤ ਦੀਆਂ ਸੋਚਾਂ ਦੀ ਲੜੀ ਉਦੋਂ ਟੁੱਟੀ ਜਦੋਂ ਦਰਵਾਜ਼ੇ ਦੀ ਘੰਟੀ ਵੱਜੀ। ਦੋਨੋਂ ਨੂੰਹ ਪੁੱਤ ਤੇ ਬੱਚੇ ਰਾਤ ਨੂੰ ਦੇਰ ਰਾਤ ਤੱਕ ਘਰ ਆਏ। ਉਹਨਾਂ ਦੇ ਆਉਂਦਿਆਂ ਹੀ ਮਨਜੀਤ ਨੇ ਟੇਬਲ ਤੇ ਖਾਣਾ ਲਾਇਆ, ਪਰ ਉਸ ਸਮੇਂ ਸੋਨੀ ਬਹੁਤ ਉੱਚੀ ਆਵਾਜ਼ ਵਿੱਚ ਬੋਲਿਆ, ਇਹ ਕੀ ਬਣਾ ਰੱਖਤਾ? ਸਬਜ਼ੀ 'ਚ ਨਾ ਲੂਣ ਹੈ ਨਾ ਮਿਰਚ ਹੈ, ਪਾਉਣ ਦਾ ਚੇਤਾ ਹੀ ਭੁੱਲ ਗਿਆ। ਇੰਨਾ ਫਿੱਕਾ ਖਾਣਾ ਮਰੀਜ਼ ਵੀ ਨਹੀਂ ਖਾਂਦੇ।
ਤੁਸੀਂ ਸਾਡੇ ਲਈ ਬਣਾ ਕੇ ਰੱਖ ਦਿੱਤਾ? ਤੁਹਾਨੂੰ ਤਾਂ ਖਾਣਾ ਬਣਾਉਣਾ ਹੀ ਨਹੀਂ ਆਉਂਦਾ। ਇਹਦੇ ਨਾਲੋਂ ਤਾਂ ਚੰਗਾ ਅਸੀਂ ਬਾਹਰੋਂ ਹੀ ਖਾਣਾ ਖਾ ਕੇ ਆ ਜਾਂਦੇ। ਇਸ ਤਰ੍ਹਾਂ ਦਾ ਬੇਕਾਰ ਖਾਣਾ ਖਾਣ ਲਈ ਥੋੜ੍ਹੀ ਕਮਾਈ ਕਰਦੇ ਹਾਂ। ਇੰਨਾ ਕਹਿ ਕੇ ਉਹ ਬਿਨਾਂ ਖਾਣਾ ਖਾਧੇ ਹੀ ਸੌਣ ਲਈ ਚਲਾ ਗਿਆ ਤੇ ਕਮਲ ਵੀ ਮੂੰਹ ਬਣਾ ਕੇ ਉਸਦੇ ਪਿੱਛੇ ਹੀ ਚਲੀ ਗਈ। ਆਪਣੇ ਪੁੱਤ ਦੀ ਇੰਨੀ ਉੱਚੀ ਆਵਾਜ਼ ਸੁਣ ਕੇ ਉਹ ਅੰਦਰ ਤੱਕ ਹਿੱਲ ਗਈ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ ਤੇ ਸੋਚਣ ਲੱਗੀ, ਕਿਵੇਂ ਕਮਲ ਨੂੰ ਵੀ ਕੀ ਕਹਾਂ ਮੈਂ, ਜਦ ਮੇਰਾ ਆਪਣਾ ਹੀ ਸਿੱਕਾ ਖੋਟਾ ਹੈ, ਮੈਂ ਦੂਜਿਆਂ ਨੂੰ ਵੀ ਕਿਸ ਗੱਲ ਦੀ ਸ਼ਿਕਾਇਤ ਕਰਾਂ। ਦਿਨ ਇਸੇ ਤਰ੍ਹਾਂ ਦਿਨ ਲੰਘਦੇ ਗਏ। ਹੁਣ ਮਨਜੀਤ ਦੀ ਸਿਹਤ ਕੁਝ ਜ਼ਿਆਦਾ ਹੀ ਖਰਾਬ ਰਹਿਣ ਲੱਗ ਪਈ। ਮਾਂ ਦੀ ਵਿਗੜਦੀ ਹਾਲਤ ਵੇਖ ਕੇ ਸੋਨੀ ਆਪਣੀ ਮਾਂ ਨੂੰ ਡਾਕਟਰ ਕੋਲ ਤਾਂ ਲੈ ਗਿਆ, ਚੈੱਕਅਪ ਕਰਵਾ ਲਿਆਇਆ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਲਗਾਤਾਰ ਖਾਂਸੀ ਰਹਿੰਦੀ ਕਾਰਨ ਉਸ ਦੀ ਮਾਂ ਨੂੰ ਟੀਬੀ ਹੋ ਗਈ ਹੈ ਤੇ ਇਸ ਬਿਮਾਰੀ ਦਾ ਇਲਾਜ ਲੰਬੇ ਸਮੇਂ ਤੱਕ ਚੱਲੇਗਾ। ਮਨਜੀਤ ਦਾ ਇਲਾਜ ਸ਼ੁਰੂ ਕੀਤਾ ਗਿਆ। ਕੁਝ ਦਿਨਾਂ ਤੱਕ ਤਾਂ ਉਸ ਨੂੰ ਲਗਾਤਾਰ ਦਵਾਈ ਦਿੱਤੀ ਗਈ, ਪਰ ਫਿਰ ਜ਼ਿਆਦਾ ਖਰਚ ਦੇ ਡਰ ਤੋਂ ਸੋਨੀ ਨੇ ਆਪਣੀ ਮਾਂ ਨੂੰ ਦਵਾਈ ਲਿਆ ਕੇ ਦੇਣੀ ਬੰਦ ਕਰ ਦਿੱਤੀ। ਦਵਾਈ ਨਾ ਖਾਣ ਦੀ ਵਜ੍ਹਾ ਕਰਕੇ ਮਨਜੀਤ ਦੀ ਹਾਲਤ ਹੁਣ ਜ਼ਿਆਦਾ ਹੀ ਵਿਗੜਨ ਲੱਗ ਪਈ। ਉਹ ਜਦੋਂ ਵੀ ਆਪਣੇ ਮੁੰਡੇ ਨੂੰ ਦਵਾਈ ਲਿਆਉਣ ਲਈ ਕਹਿੰਦੀ ਤਾਂ ਉਹ ਹਮੇਸ਼ਾ ਦੀ ਤਰ੍ਹਾਂ ਬਿਜੀ ਹੋਣ ਦਾ ਬਹਾਨਾ ਬਣਾ ਦਿੰਦਾ। ਉਸ ਦੀ ਨੂੰਹ ਤਾਂ ਵੈਸੇ ਵੀ ਸੱਸ ਦੀ ਕੋਈ ਪਰਵਾਹ ਨਹੀਂ ਸੀ ਕਰਦੀ। ਉਸ ਨੂੰ ਤਾਂ ਸਿਰਫ ਆਪਣੇ ਐਸ਼ੋ ਆਰਾਮ ਦੀ ਹੀ ਫਿਕਰ ਲੱਗੀ ਰਹਿੰਦੀ ਸੀ। ਮਨਜੀਤ ਦੀ ਜ਼ਿੰਦਗੀ ਵਿੱਚ ਤਾਂ ਸ਼ੁਰੂ ਤੋਂ ਹੀ ਬਹੁਤ ਉਤਾਰ ਚੜ੍ਹਾਅ ਜਿਹੜੇ ਆਏ, ਬਹੁਤ ਜ਼ਿਆਦਾ ਆਏ। ਆਪਣੇ ਪੇਕੇ ਪਰਿਵਾਰ 'ਚ ਵੀ ਉਹ ਪੰਜ ਭੈਣਾਂ ਵਿੱਚ ਸਭ ਤੋਂ ਵੱਡੀ ਮਨਜੀਤ ਸੀ। ਮਨਜੀਤ ਨੂੰ ਘਰ ਵਿੱਚ ਬਦਕਿਸਮਤ ਕਿਹਾ ਜਾਂਦਾ ਸੀ, ਕਿਉਂਕਿ ਮਨਜੀਤ ਦੀ ਦਾਦੀ ਦਾ ਕਹਿਣਾ ਸੀ ਕਿ ਮਨਜੀਤ ਆਪਣੇ ਨਾਲ ਚਾਰ ਕੁੜੀਆਂ ਹੋਰ ਲੈ ਕੇ ਆਈ ਹੈ। ਪਰ ਇਹ ਤਾਂ ਰੱਬ ਦੀ ਦੇਣ ਸੀ। ਸਾਰੀਆਂ ਭੈਣਾਂ ਦੇ ਜਨਮ ਤੋਂ ਬਾਅਦ ਦਾਦੀ ਫੁੱਟ-ਫੁੱਟ ਕੇ ਰੋਈ ਸੀ। ਕਹਿੰਦੀ ਸੀ ਕਿ ਪੀੜ੍ਹੀ ਤਾਂ ਮੁੰਡੇ ਨਾਲ ਹੀ ਅੱਗੇ ਵਧਦੀ ਹੈ, ਕਿੱਥੋਂ ਪੱਥਰ ਜੰਮ ਪਈ। ਪੰਜ ਭੈਣਾਂ ਨੂੰ ਦੇਖ ਕੇ ਦਾਦੀ ਸੜਦੀ ਰਹਿੰਦੀ ਸੀ ਤੇ ਇਹੀ ਕਹਿੰਦੀ ਸੀ ਕਿ ਜਲਦ ਤੋਂ ਜਲਦ ਇਹ ਆਪੋ ਆਪਣੇ ਘਰੇ ਚਲੀਆਂ ਜਾਣ। ਮਨਜੀਤ ਚਾਹੁੰਦੀ ਸੀ ਕਿ ਉਹ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋਵੇ, ਪਰ ਉਸਦਾ ਇਹ ਸੁਪਨਾ ਸੁਪਨਾ ਹੀ ਬਣ ਕੇ ਰਹਿ ਗਿਆ। ਪੈਸੇ ਦੀ ਕਮੀ ਵਿੱਚ ਉਸਨੂੰ ਪੜ੍ਹਾਇਆ ਲਿਖਾਇਆ ਵੀ ਨਹੀਂ ਗਿਆ ਤੇ ਜਲਦ ਤੋਂ ਜਲਦ ਉਸਦੇ ਲਈ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ। ਉਸ ਸਮੇਂ ਮਨਜੀਤ ਦੇ ਮਨ ਵਿੱਚ ਇਹ ਉਮੀਦ ਜਾਗੀ ਕਿ ਸਹੁਰੇ ਘਰ ਜਾ ਕੇ ਮੈਨੂੰ ਪੜ੍ਹਾਈ ਕਰਨ ਦਾ ਮੌਕਾ ਮਿਲੂਗਾ, ਪਰ ਉੱਥੇ ਵੀ ਉਸ ਦੀ ਕਿਸਮਤ ਫੁੱਟੀ ਹੀ ਨਿਕਲੀ। ਉਸ ਦੇ ਮਾਂ-ਪਿਓ ਕੋਲ ਦਾਜ ਲਈ ਪੈਸੇ ਨਹੀਂ ਸਨ, ਇਸ ਲਈ ਉਹਨਾਂ ਨੇ ਵੱਡੀ ਉਮਰ ਦੇ ਬੰਦੇ ਨਾਲ ਮਨਜੀਤ ਦਾ ਵਿਆਹ ਕਰ ਦਿੱਤਾ। ਜਿਸ ਦਿਨ ਮਨਜੀਤ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਆਈ ਤੇ ਉਸਨੇ ਦੇਖਿਆ ਕਿ ਉਸਦੇ ਘਰ ਤੇ ਦੁਕਾਨ ਤੇ ਉਸਦੇ ਜੇਠ ਜਠਾਣੀ ਦਾ ਹੀ ਰਾਜ ਚੱਲਦਾ ਸੀ। ਸਾਰਾ ਦਿਨ ਮਨਜੀਤ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ ਸੀ। ਉਸਦੀ ਜਠਾਣੀ ਵੀ ਉਸ ਤੇ ਬਹੁਤ ਰੋਹਬ ਮਾਰਦੀ ਸੀ।
ਸਹੁਰੇ ਪਰਿਵਾਰ ਵਿੱਚ ਉਸਦੀ ਹੈਸੀਅਤ ਇੱਕ ਨੌਕਰਾਣੀ ਦੇ ਸਮਾਨ ਸੀ। ਪਰ ਫਿਰ ਵੀ ਮਨਜੀਤ ਪੂਰੀ ਲਗਨ ਦੇ ਨਾਲ ਕੰਮ ਕਰਦੀ ਰਹਿੰਦੀ ਤੇ ਉਸਦੇ ਪਤੀ ਨੂੰ ਵੀ ਉਸਦੀ ਇਸ ਹਾਲਤ ਨਾਲ ਕੋਈ ਖਾਸ ਲੈਣਾ ਦੇਣਾ ਨਹੀਂ ਸੀ। ਜੋ ਵੀ ਪੈਸਾ ਦੁਕਾਨ ਤੋਂ ਲੈ ਕੇ ਆਉਂਦਾ, ਉਹ ਜੂਏ ਵਿੱਚ ਉਡਾ ਦਿੰਦਾ ਸੀ, ਪਰ ਮਨਜੀਤ ਨੂੰ ਆਪਣੇ ਸਹੁਰੇ ਦਾ ਬਹੁਤ ਸਹਾਰਾ ਸੀ। ਸਮਾਂ ਲੰਘਦਾ ਗਿਆ। ਉਸਨੇ ਇੱਕ ਬੇਟੇ ਨੂੰ ਜਨਮ ਦਿੱਤਾ। ਉਸ ਦਾ ਨਾਮ ਉਸਨੇ ਸੋਨੀ ਰੱਖਿਆ। ਕੁਝ ਕੁ ਮਹੀਨਿਆਂ ਬਾਅਦ ਮਨਜੀਤ ਦੇ ਸਹੁਰੇ ਦੀ ਮੌਤ ਹੋ ਗਈ। ਉਸ ਦਾ ਪਤੀ ਰੋਜ਼ ਸ਼ਰਾਬ ਪੀ ਕੇ ਘਰ ਆਉਂਦਾ। ਜ਼ਿਆਦਾ ਸ਼ਰਾਬ ਪੀਣ ਕਾਰਨ ਉਹ ਬਿਮਾਰ ਰਹਿਣ ਲੱਗ ਪਿਆ। ਇਸ ਦੀ ਹਾਲਤ ਵਿੱਚ ਡਾਕਟਰ ਦੇ ਵਾਰ-ਵਾਰ ਕਹਿਣ ਤੇ ਉਸਨੇ ਸ਼ਰਾਬ ਨਹੀਂ ਛੱਡੀ ਤੇ ਫਿਰ ਲੀਵਰ ਖਰਾਬ ਹੋਣ ਦੀ ਵਜ੍ਹਾ ਕਰਕੇ ਉਸਦੀ ਮੌਤ ਹੋ ਗਈ। ਮਨਜੀਤ ਤਾਂ ਛੋਟੀ ਜਿਹੀ ਉਮਰ ਵਿੱਚ ਹੀ ਵਿਧਵਾ ਹੋ ਚੁੱਕੀ ਸੀ। ਇੱਕ-ਇੱਕ ਪੈਸੇ ਲਈ ਹੁਣ ਉਹ ਦੂਜਿਆਂ ਦੀ ਮੁਹਤਾਜ ਬਣ ਚੁੱਕੀ ਸੀ। ਆਰਥਿਕ ਤੰਗੀ ਤੋਂ ਪਰੇਸ਼ਾਨ ਹੋ ਕੇ ਜਦ ਮਨਜੀਤ ਨੇ ਦੁਕਾਨ ਦੀ ਕਮਾਈ ਚੋਂ ਅੱਧਾ ਹਿੱਸਾ ਮੰਗਿਆ ਤਾਂ ਉਸ ਦੇ ਜੇਠ ਜਠਾਣੀ ਨੇ ਉਸ ਨੂੰ ਤੇ ਉਸ ਦੇ ਬੱਚੇ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਪੜ੍ਹੀ ਲਿਖੀ ਨਹੀਂ ਸੀ, ਇਸ ਲਈ ਕੋਈ ਨੌਕਰੀ ਨਾ ਕਰ ਸਕੀ। ਮਰਦੀ ਕੀ ਨਾ ਕਰਦੀ, ਆਖਰ ਪਾਪੀ ਪੇਟ ਦਾ ਸਵਾਲ ਸੀ। ਉਸ ਦੇ ਉਸਨੇ ਲੋਕਾਂ ਦੇ ਘਰਾਂ ਵਿੱਚ ਕੰਮ ਕੀਤਾ, ਭਾਂਡੇ ਮਾਂਜੇ, ਫਿਰ ਇੱਕ ਸਕੂਲ ਵਿੱਚ ਚਪੜਾਸੀ ਲੱਗ ਗਈ। ਉੱਥੇ ਰਹਿਣ ਲਈ ਉਸਨੂੰ ਇੱਕ ਕਮਰਾ ਮਿਲ ਗਿਆ ਤੇ ਉਸਨੇ ਆਪਣੇ ਬੇਟੇ ਸੋਨੀ ਨੂੰ ਵੀ ਉਸੇ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਉਸ ਦੀ ਅੱਧੀ ਫੀਸ ਮਾਫ਼ ਕਰ ਦਿੱਤੀ ਗਈ। ਹੁਣ ਮਨਜੀਤ ਆਪਣੇ ਬੇਟੇ ਦਾ ਪਾਲਣ ਪੋਸ਼ਣ ਕਰਨ ਲੱਗੀ ਤੇ ਸਕੂਲ ਖਤਮ ਹੋਣ ਤੋਂ ਬਾਅਦ ਉਸਦੇ ਬੇਟੇ ਦਾ ਕਾਲਜ ਸ਼ੁਰੂ ਹੋ ਗਿਆ। ਉਸਦੇ ਵਿਗੜੈਲ ਬਾਪ ਦੇ ਉਸਦੇ ਉੱਤੇ ਵਿਗੜੈਲ ਬਾਪ ਦੀ ਉਹਦੇ ਉੱਤੇ ਵੀ ਛਾਪ ਰਹਿ ਗਈ। ਉਹ ਆਪਣੇ ਬਾਪ ਦੀ ਤਰ੍ਹਾਂ ਗੁੱਸਾ ਕਰਦਾ। ਮਨਜੀਤ ਆਪਣੇ ਬੇਟੇ ਨੂੰ ਰੋਜ਼ ਸਮਝਾਉਂਦੀ, ਪਰ ਉਹ ਕਿਸੇ ਦੀ ਨਾ ਸੁਣਦਾ। ਕੁਝ ਨਾ ਕੁਝ ਕੁਝ ਕੁ ਸਾਲਾਂ ਬਾਅਦ ਉਸਦਾ ਬੇਟਾ ਇੱਕ ਕੰਪਨੀ ਵਿੱਚ ਨੌਕਰੀ ਕਰਨ ਲੱਗ ਪਿਆ। ਉਸ ਦੀ ਤਨਖਾਹ ਵਧੀਆ ਸੀ। ਫਿਰ ਕਮਲ ਉਸ ਦੀ ਜ਼ਿੰਦਗੀ ਵਿੱਚ ਆਈ ਤੇ ਫਿਰ ਸੋਨੀ ਨੇ ਉਸ ਨਾਲ ਵਿਆਹ ਕਰਵਾ ਲਿਆ। ਉਸਨੇ ਆਪਣਾ ਇੱਕ ਨਵਾਂ ਘਰ ਵੀ ਖਰੀਦ ਲਿਆ। ਉਹ ਆਪਣੀ ਮਾਂ ਨੂੰ ਆਪਣੇ ਨਾਲ ਤਾਂ ਰੱਖ ਰਿਹਾ ਸੀ, ਪਰ ਕਦੇ ਵੀ ਉਸਨੇ ਆਪਣੀ ਮਾਂ ਨਾਲ ਸਿੱਧੇ ਮੂੰਹ ਗੱਲ ਨਹੀਂ ਕੀਤੀ ਸੀ ਤੇ ਨਾ ਹੀ ਕਦੇ ਆਪਣੀ ਮਾਂ ਦਾ ਹਾਲ ਚਾਲ ਪੁੱਛਿਆ ਸੀ। ਪਰ ਉਸ ਘਰ ਵਿੱਚ ਰਹਿੰਦਿਆਂ ਉਸਨੂੰ ਦੋ ਟਾਈਮ ਦੀ ਰੋਟੀ ਜ਼ਰੂਰ ਮਿਲ ਜਾਂਦੀ ਸੀ। ਮਨਜੀਤ ਘਰ ਦੇ ਸਾਰੇ ਕੰਮ ਕਰਦੀ, ਇੱਥੋਂ ਤੱਕ ਕਿ ਰੋਟੀ ਪਾਣੀ ਵੀ ਉਸਨੂੰ ਹੀ ਕਰਨਾ ਪੈਂਦਾ ਸੀ, ਪਰ ਉਹ ਫਿਰ ਵੀ ਖੁਸ਼ ਸੀ। ਪਰ ਕਮਲ ਦੇ ਘਰ ਪੈਰ ਪਾਉਂਦਿਆਂ ਹੀ ਮਨਜੀਤ ਦੀ ਹਾਲਤ ਕੁਝ ਜ਼ਿਆਦਾ ਹੀ ਖਰਾਬ ਰਹਿਣ ਲੱਗ ਪਈ। ਆਖਰ ਉਹ ਜਾਂਦੀ ਤਾਂ ਕਿੱਥੇ ਜਾਂਦੀ? ਰਹਿਣਾ ਤਾਂ ਉਸਨੂੰ ਆਪਣੇ ਬੇਟੇ ਦੇ ਘਰ ਹੀ ਪੈਣਾ ਸੀ।
ਹੁਣ ਤਾਂ ਉਸਦੇ ਪੇਕੇ ਪਰਿਵਾਰ ਵਿੱਚ ਵੀ ਕੋਈ ਨਹੀਂ ਸੀ ਬਚਿਆ। ਭੈਣਾਂ ਆਪਣੇ ਪਰਿਵਾਰ ਵਿੱਚ ਖੁਸ਼ ਸੀ। ਮਾਂ-ਬਾਪ ਤੇ ਦਾਦੀ ਦੀ ਮੌਤ ਹੋ ਚੁੱਕੀ ਸੀ। ਆਖਰ ਉਹ ਜਾਂਦੀ ਤਾਂ ਕਿੱਥੇ ਜਾਂਦੀ? ਸਿਹਤ ਖਰਾਬ ਹੋਣ ਦੀ ਵਜ੍ਹਾ ਕਰਕੇ ਮਨਜੀਤ ਕੋਲ ਘਰ ਦਾ ਕੰਮ ਜਿੰਨਾ ਹੋ ਸਕਦਾ ਸੀ, ਉਹ ਕਰ ਲੈਂਦੀ ਸੀ, ਪਰ ਜਿਸ ਦਿਨ ਉਸ ਦੀ ਸਿਹਤ ਵਿਗੜ ਜਾਂਦੀ ਹੈ ਤਾਂ ਉਹ ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਸੀ। ਪਰ ਇਸ ਤਰ੍ਹਾਂ ਆਪਣੇ ਸੱਸ ਦਾ ਆਰਾਮ ਕਰਨਾ ਨੂੰਹ ਨੂੰ ਚੰਗਾ ਨਹੀਂ ਸੀ ਲੱਗਦਾ। ਉਸ ਤੋਂ ਬਸ ਇਹੀ ਲੱਗਦਾ ਸੀ ਕਿ ਉਸ ਦੀ ਸੱਸ ਮੰਜੇ ਤੇ ਪਈ ਹੈ, ਉਸ ਦਾ ਖਰਚਾ ਵਧਾ ਰਹੀ ਹੈ। ਇੱਕ ਦਿਨ ਮਨਜੀਤ ਦੀ ਨੂੰਹ ਨੇ ਸ਼ੈਤਾਨੀ ਦਿਮਾਗ ਵਿੱਚ ਇੱਕ ਵਿਚਾਰ ਆਇਆ। ਉਹ ਸੋਚਣ ਲੱਗੀ ਕਿ ਹੁਣ ਮੇਰੀ ਸੱਸ ਕਿਸੇ ਕੰਮ ਜੋਗੀ ਨਹੀਂ ਰਹੀ ਤੇ ਸਾਰਾ ਦਿਨ ਪਈ ਰਹਿੰਦੀ ਹੈ, ਤੇ ਜਿੰਨੇ ਦੀਆਂ ਸੱਸ ਦੀਆਂ ਦਵਾਈਆਂ ਆਉਂਦੀਆਂ ਨੇ, ਉਨੇ ਪੈਸਿਆਂ 'ਚ ਤਾਂ ਮੈਂ ਕੰਮ ਵਾਲੀ ਰੱਖ ਸਕਦੀ ਹਾਂ। ਫਿਰ ਕੀ ਹੋਣਾ, ਰਾਤ ਦਾ ਖਾਣਾ ਖਾਣ ਤੋਂ ਬਾਅਦ ਨੂੰਹ ਪੁੱਤ ਜਦੋਂ ਆਪਣੇ ਕਮਰੇ ਵਿੱਚ ਗਏ, ਕਮਲ ਨੇ ਆਪਣੇ ਪਤੀ ਨੂੰ ਕਿਹਾ ਕਿ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੇਰੀ ਭੈਣ ਦਾ ਦਾਖਲਾ ਇਸ ਸ਼ਹਿਰ ਵਿੱਚ ਹੋਣਾ ਹੈ ਤੇ ਮੈਂ ਉਸ ਨੂੰ ਇਸ ਘਰ ਵਿੱਚ ਰਹਿਣ ਲਈ ਕਿਹਾ ਹੈ। ਮੇਰੇ ਹੁੰਦੇ ਹੋਇਆਂ ਉਹ ਹੋਰ ਕਿਸੇ ਜਗ੍ਹਾ ਰਵੇ, ਇਹ ਮੈਂ ਬਰਦਾਸ਼ਤ ਨਹੀਂ ਕਰਾਂਗੀ। ਇਸ ਲਈ ਤੁਸੀਂ ਆਪਣੀ ਮਾਂ ਦਾ ਇੰਤਜ਼ਾਮ ਕਿਸੇ ਹੋਰ ਜਗ੍ਹਾ ਕਰ ਦਿਓ। ਹੁਣ ਇੰਨੇ ਛੋਟੇ ਘਰ ਵਿੱਚ ਆਪਾਂ ਸਾਰੇ ਇਕੱਠੇ ਕਿਵੇਂ ਰਹਾਂਗੇ? ਵੈਸੇ ਵੀ ਤੁਹਾਡੀ ਮਾਂ ਸਾਰਾ ਦਿਨ ਖੰਘਦੀ ਰਹਿੰਦੀ ਹੈ ਤੇ ਇਸ ਵਜ੍ਹਾ ਕਰਕੇ ਬੱਚਿਆਂ ਨੂੰ ਵੀ ਇਨਫੈਕਸ਼ਨ ਹੋ ਸਕਦੀ ਹੈ। ਸੋ ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਬਿਮਾਰ ਹੋਣ। ਤੁਸੀਂ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡ ਦਿਓ। ਬੇਕਾਰ ਹੀ ਉਹਨਾਂ ਨੇ ਕਮਰਾ ਮੱਲਾ ਮੱਲਿਆ ਹੋਇਆ ਹੈ, ਉਹਨਾਂ ਦਾ ਕਮਰਾ ਖਾਲੀ ਹੋ ਜਾਏਗਾ, ਫਿਰ ਵੀ ਮੇਰੀ ਭੈਣ ਉਸ ਕਮਰੇ ਵਿੱਚ ਰਹੂਗੀ। ਸੋਨੀ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਕਮਲ, ਤੂੰ ਹੋਸ਼ ਵਿੱਚ ਤਾਂ ਹੈ? ਕੀ ਤੈਨੂੰ ਪਤਾ ਹੈ ਕਿ ਤੂੰ ਕੀ ਬੋਲ ਰਹੀ ਹੈ? ਆਪਾਂ ਮਾਂ ਨੂੰ ਕਿਵੇਂ ਬਿਰਧ ਆਸ਼ਰਮ ਛੱਡ ਸਕਦੇ ਹਾਂ? ਮੇਰੀਆਂ ਵੀ ਮਾਂ ਪ੍ਰਤੀ ਕੁਝ ਜ਼ਿੰਮੇਵਾਰੀਆਂ, ਲੋਕੀ ਕੀ ਸੋਚਣਗੇ? ਫਿਰ ਇਸ ਗੱਲ ਤੇ ਕਮਲ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਹੁਣ ਇਮੋਸ਼ਨ ਹੋਣ ਦਾ ਟਾਈਮ ਨਹੀਂ ਹੈਗਾ। ਇੱਕ ਵਾਰ ਪ੍ਰੈਕਟੀਕਲ ਹੋ ਕੇ ਸੋਚੋ, ਮਾਂ ਬਿਮਾਰ ਰਹਿੰਦੀ ਹੈ, ਉੱਤੋਂ ਉਹਨਾਂ ਦੀਆਂ ਦਵਾਈਆਂ ਦਾ ਖਰਚਾ, ਮਾਂ ਦਾ ਖਰਚਾ ਸਾਡੇ ਸਿਰ ਤੋਂ ਲੱਥ ਜਾਵੇਗਾ, ਤਾਂ ਹੀ ਅਸੀਂ ਆਪਣੇ ਘਰ ਵਿੱਚ ਕੋਈ ਕੰਮ ਵਾਲੀ ਰੱਖ ਸਕਦੇ ਹਾਂ। ਮੇਰੇ ਤੋਂ ਘਰ ਦੇ ਕੰਮ ਨਹੀਂ ਹੁੰਦੇ। ਆਪਣੇ ਜਿੰਨੀ ਜ਼ਿੰਮੇਵਾਰੀ ਸੀ ਆਪਾਂ ਨਿਭਾ ਦਿੱਤੀ। ਸਾਡਾ ਵੀ ਹੁਣ ਪਰਿਵਾਰ ਹੈ। ਅਸੀਂ ਮੰਮੀ ਬਾਰੇ ਸੋਚਦੇ ਰਹੇ ਤਾਂ ਫਿਰ ਆਪਣੇ ਕੀ ਬਣੂਗਾ? ਮੈਨੂੰ ਨਹੀਂ ਲੱਗਦਾ ਕਿ ਹੁਣ ਉਹਨਾਂ ਦੇ ਹੋਰ ਪੈਸੇ ਖਰਚਣ ਦੀ ਲੋੜ ਹੈ। ਬਿਨਾਂ ਮਤਲਬ ਤੋਂ ਜਗ੍ਹਾ ਘਿਰੀ ਪਈ ਹੈ। ਮੇਰੇ ਘਰ ਦੇ ਕੀ ਸੋਚਣਗੇ ਕਿ ਮੈਂ ਆਪਣੀ ਛੋਟੀ ਭੈਣ ਨੂੰ ਇੱਕ ਕਮਰਾ ਨਹੀਂ ਦੇ ਸਕੀ? ਤੇ ਮੈਂ ਫੈਸਲਾ ਕਰ ਲਿਆ ਹੈ, ਤੁਸੀਂ ਕੱਲ੍ਹ ਮਾਂ ਨੂੰ ਇੱਥੋਂ ਕੱਲ੍ਹ ਨੂੰ ਭੇਜ ਦਿਓ। ਜੇ ਤੁਸੀਂ ਨਾ ਭੇਜਿਆ ਤਾਂ ਮੈਂ ਘਰੋਂ ਚਲੀ ਜਾਵਾਂਗੀ, ਫਿਰ ਤੁਸੀਂ ਰਹਿ ਲਿਓ ਆਪਣੀ ਮਾਂ ਦੇ ਨਾਲ। ਸੋਨੀ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਠੀਕ ਹੈ, ਮੈਂ ਕੱਲ੍ਹ ਮਾਂ ਨਾਲ ਗੱਲ ਕਰਦਾ।
ਮਨਜੀਤ ਬਾਹਰ ਹਾਲ ਵਿੱਚ ਬੈਠੀ ਨੂੰਹ ਪੁੱਤ ਦੀਆਂ ਗੱਲਾਂ ਸੁਣ ਰਹੀ ਸੀ। ਉਸ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਾ। ਸੋਚਣ ਲੱਗੀ, ਮੈਂ ਬਿਰਧ ਆਸ਼ਰਮ ਚਲੀ ਜਾਵਾਂ, ਪਰ ਕਿਉਂ? ਮੇਰੇ ਪੁੱਤ ਦਾ ਘਰ ਕੀ ਮੇਰਾ ਘਰ ਨਹੀਂ ਹੈ? ਕਮਲ ਇਸ ਤਰ੍ਹਾਂ ਦੀਆਂ ਗੱਲਾਂ ਕਿਵੇਂ ਕਰ ਸਕਦੀ ਹੈ? ਮੈਂ ਉਹਨਾਂ ਦਾ ਕਮਰਾ ਮੱਲ ਕੇ ਬੈਠੀ ਹਾਂ। ਇੰਨੀ ਤਕਲੀਫ਼ ਸਹਿੰਦਿਆਂ ਜਿਸ ਬੱਚੇ ਨੂੰ ਮੈਂ ਇਸ ਦੁਨੀਆ ਵਿੱਚ ਲੈ ਕੇ ਆਈ, ਹਾਲਾਤਾਂ ਨਾਲ ਲੜਦੀ ਹੋਈ ਨੇ ਉਸਨੂੰ ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਆਪ ਕੰਡਿਆਂ ਤੇ ਚੱਲਦੀ ਹੋਈ ਨੇ ਆਪਣੇ ਪੁੱਤ ਨੂੰ ਇੱਕ ਵੀ ਠੇਸ ਨਹੀਂ ਪਹੁੰਚਣ ਦਿੱਤੀ। ਬਿਨਾਂ ਬਾਪ ਦੇ ਸਹਾਰੇ ਤੋਂ ਇਸ ਨੂੰ ਇੰਨੀ ਮੁਸ਼ਕਲ ਦੇ ਨਾਲ ਪੈਰਾਂ ਤੇ ਖੜ੍ਹਾ ਕੀਤਾ। ਜੇ ਉਹਦੇ ਸਿਰ ਤੇ ਛੱਤ ਹੈ ਤਾਂ ਸਿਰਫ ਮੇਰੀ ਬਦੌਲਤ ਹੈ, ਤੇ ਅੱਜ ਉਹੀ ਪੁੱਤ ਮੈਨੂੰ ਬਿਰਧ ਆਸ਼ਰਮ ਛੱਡਣ ਦੀਆਂ ਗੱਲਾਂ ਕਰ ਰਿਹਾ ਹੈ। ਆਖਰਕਾਰ ਕਿਉਂ? ਇਹ ਗੱਲਾਂ ਸੋਚ-ਸੋਚ ਕੇ ਮਨਜੀਤ ਦੀਆਂ ਅੱਖਾਂ ਵਿੱਚ ਪਾਣੀ ਡਿੱਗਣ ਲੱਗਾ ਤੇ ਉਹ ਕਹਿਣ ਲੱਗੀ ਕਿ ਮੇਰੇ ਤਿਆਗ ਤੇ ਤਪੱਸਿਆ ਦਾ ਮੈਨੂੰ ਇਹੀ ਫਲ ਮਿਲਣਾ ਸੀ। ਪਰ ਵਿਚਾਰੀ ਕਹਿੰਦੀ ਵੀ ਤਾਂ ਕੀ, ਕਿਸ ਨੂੰ ਕਹਿੰਦੀ? ਉਸਦਾ ਤਾਂ ਆਪਣਾ ਖੂਨ ਹੀ ਚੰਗਾ ਨਹੀਂ ਨਿਕਲਿਆ। ਉਹ ਚੰਗਾ ਹੁੰਦਾ ਤਾਂ ਐਡੀ ਵੱਡੀ ਗੱਲ ਕਹਿਣ ਦੀ ਨੂੰਹ ਦੀ ਕਿਵੇਂ ਹਿੰਮਤ ਹੋ ਜਾਂਦੀ? ਰਾਤ ਨੂੰ ਸਾਰੇ ਸੌਂ ਚੁੱਕੇ ਸੀ, ਪਰ ਮਨਜੀਤ ਦੀਆਂ ਅੱਖਾਂ 'ਚੋਂ ਨੀਂਦ ਗਾਇਬ ਹੋ ਚੁੱਕੀ ਸੀ। ਸਾਰੀ ਰਾਤ ਉਹ ਆਪਣੇ ਕਮਰੇ ਵਿੱਚ ਪਈ ਇੱਕ ਕੁਰਸੀ ਤੇ ਬੈਠੀ ਅੱਖਾਂ 'ਚੋਂ ਨੀਰ ਵਹਾਉਂਦੀ ਰਹੀ। ਇਹੀ ਸੋਚਦੀ ਰਹੀ ਕਿ ਜੇ ਕਮਰਾ ਖਾਲੀ ਕਰਾਉਣਾ ਹੀ ਸੀ ਤਾਂ ਮੈਨੂੰ ਵੈਸੇ ਹੀ ਕਹਿ ਦਿੰਦੇ, ਮੈਂ ਬਾਹਰ ਪੈ ਜਾਇਆ ਕਰਦੀ, ਤੇ ਮੈਨੂੰ ਬਿਰਧ ਆਸ਼ਰਮ ਭੇਜਣ ਦੀ ਕੀ ਲੋੜ ਸੀ? ਇਹ ਸੋਚਦੇ ਸੋਚਦੇ ਉਸ ਨੂੰ ਫਿਰ ਖੰਘ ਛਿੜ ਪਈ। ਉਸਨੇ ਸੋਚਿਆ ਕਿ ਆਵਾਜ਼ ਮਾਰ ਕੇ ਆਪਣੇ ਪੁੱਤ ਨੂੰ ਕਹਿੰਦੀ ਹਾਂ ਕਿ ਮੈਨੂੰ ਗਰਮ ਪਾਣੀ ਦੇ ਦੇਵੇਗਾ। ਪਰ ਫਿਰ ਉਸ ਨੂੰ ਖਿਆਲ ਆਇਆ ਕਿ ਕਿਹੜਾ ਪੁੱਤਰ, ਹੁਣ ਤਾਂ ਉਹ ਮੇਰਾ ਆਪਣਾ ਰਿਹਾ ਹੀ ਨਹੀਂ। ਅਗਲੇ ਦਿਨ ਜਦੋਂ ਸੋਨੀ ਤੇ ਉਸਦੀ ਪਤਨੀ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਮਾਂ ਅਜੇ ਤੱਕ ਵੀ ਉੱਠੀ ਨਹੀਂ ਸੀ। ਅੱਗੇ ਤਾਂ ਮਾਂ ਟਾਈਮ ਨਾਲ ਉੱਠ ਜਾਂਦੀ ਸੀ। ਕਮਲ ਤਾਂ ਦਿਨ ਚੜ੍ਹਨ ਦੀ ਵੇਟ ਕਰ ਰਹੀ ਸੀ ਕਿ ਕਦੋਂ ਦਿਨ ਚੜ੍ਹੇ ਤੇ ਮੈਂ ਆਪਣੀ ਸੱਸ ਨੂੰ ਬਿਰਧ ਆਸ਼ਰਮ ਭੇਜਾਂ। ਪਰ ਹੁਣ ਘੰਟੇ ਤੋਂ ਵੀ ਵੱਧ ਸਮਾਂ ਬੀਤ ਚੁੱਕਿਆ ਸੀ, ਮਾਂ ਅਜੇ ਵੀ ਕਮਰੇ 'ਚੋਂ ਬਾਹਰ ਨਹੀਂ ਆਈ ਸੀ। ਖੈਰ, ਸੋਨੀ ਤੇ ਕਮਲ ਅੰਦਰ ਚਲੇ ਗਏ ਤਾਂ ਦੇਖਿਆ ਮਾਂ ਅੰਦਰ ਨਹੀਂ ਸੀ। ਕਮਲ ਨੇ ਮਾਂ ਦੀ ਅਲਮਾਰੀ ਖੋਲ੍ਹ ਕੇ ਦੇਖਿਆ ਤਾਂ ਮਾਂ ਦੇ ਕੱਪੜੇ ਵੀ ਗਾਇਬ ਸੀ। ਉਹ ਦੋਨੋਂ ਸੋਚਣ ਲੱਗੇ ਕਿ ਆਖਰ ਮਾਂ ਬਿਨਾਂ ਦੱਸੇ ਕਿੱਥੇ ਚਲੀ ਗਈ। ਫਿਰ ਅਚਾਨਕ ਉਸ ਦੀ ਨਜ਼ਰ ਮਾਂ ਦੇ ਮੰਜੇ ਤੇ ਪਈ ਤੇ ਇੱਕ ਚਿੱਠੀ ਵੱਲ ਗਈ। ਉਸ ਚਿੱਠੀ ਨੂੰ ਚੁੱਕ ਕੇ ਪੜ੍ਹਨ ਲੱਗਿਆ। ਉਸ ਚਿੱਠੀ ਵਿੱਚ ਲਿਖਿਆ ਸੀ ਕਿ ਮੇਰੇ ਪਿਆਰੇ ਬੇਟੇ, ਤੂੰ ਹਮੇਸ਼ਾ ਸੁਖੀ ਰਹੇ। ਮੇਰੇ ਨੂੰਹ ਪੁੱਤ ਮੇਰੇ ਬਾਰੇ ਕੀ ਸੋਚਦੇ ਐ, ਇਹ ਜਾਣਨ ਦੇ ਬਾਵਜੂਦ ਵੀ ਮੇਰੇ ਮੂੰਹ ਚੋਂ ਤੇਰੇ ਲਈ ਹਮੇਸ਼ਾ ਦੁਆਵਾਂ ਹੀ ਨਿਕਲਣਗੀਆਂ। ਮੇਰਾ ਆਪਣਾ ਖੂਨ ਹੁੰਦਿਆਂ ਹੋਇਆਂ ਵੀ ਤੂੰ ਇੰਨਾ ਪਰਾਇਆ ਕਿਵੇਂ ਹੋ ਗਿਆ। ਇਸ ਗੱਲ ਨੂੰ ਸਮਝ ਸਕਣਾ ਸ਼ਾਇਦ ਇਸ ਜਨਮ ਵਿੱਚ ਮੇਰੇ ਲਈ ਸੰਭਵ ਨਹੀਂ ਹੈ। ਮੈਨੂੰ ਇਸ ਗੱਲ ਦੀ ਸਮਝ ਨਹੀਂ ਕਿ ਮਾਪੇ ਬੁਢਾਪੇ ਵਿੱਚ ਆਉਂਦਿਆਂ ਹੀ ਆਪਣੇ ਨੂੰਹ ਪੁੱਤ ਤੇ ਬੋਝ ਕਿਉਂ ਬਣ ਜਾਂਦੇ ਐ। ਤੁਸੀਂ ਦੋਨੋਂ ਮੇਰੀ ਜ਼ਿੰਦਗੀ ਦੇ ਬਾਰੇ ਕੀ ਸੋਚ ਰਹੇ ਸੀ, ਇਹ ਸਭ ਦਾ ਮੈਂ ਰਾਤ ਨੂੰ ਹੀ ਸੁਣ ਚੁੱਕੀ ਸੀ। ਪਰ ਮੈਂ ਆਪਣੀ ਅੱਗੇ ਦੀ ਜ਼ਿੰਦਗੀ ਨੂੰ ਕਿਵੇਂ ਬਿਤਾਉਣਾ ਹੈ, ਇਹ ਮੈਂ ਤੁਹਾਡੇ ਤੇ ਨਹੀਂ ਛੱਡ ਸਕਦੀ। ਤੇ ਮੈਂ ਤੇਰੀ ਮਾਂ ਕੋਈ ਨਿਰਜੀਵ ਸਮਾਨ ਨਹੀਂ ਜਿਸ ਨੂੰ ਚੁੱਕਿਆ ਤੇ ਘਰੋਂ ਬਾਹਰ ਸੁੱਟ ਦਿੱਤਾ। ਪੁੱਤ, ਮੈਂ ਬੁੱਢੀ ਜ਼ਰੂਰ ਹਾਂ, ਪਰ ਲਾਚਾਰ ਨਹੀਂ। ਮੈਂ ਤੁਹਾਡਾ ਘਰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਜਾ ਰਹੀ ਹਾਂ। ਮੈਨੂੰ ਉਮੀਦ ਹੈ ਕਿ ਮੇਰੀ ਜਾਣ ਤੋਂ ਬਾਅਦ ਤੁਹਾਡੇ ਦੋਨਾਂ ਦੇ ਸਿਰ ਤੇ ਮੇਰਾ ਬੋਝ ਲੱਥ ਜਾਵੇਗਾ। ਹੁਣ ਤੁਸੀਂ ਸੁੱਖ ਆਰਾਮ ਆਰਾਮ ਨਾਲ ਜ਼ਿੰਦਗੀ ਜਿਉਂ ਸਕੋਗੇ। ਰੱਬ ਤੁਹਾਡਾ ਭਲਾ ਕਰੇ। ਤੇਰੀ ਬਦਕਿਸਮਤ ਮਾਂ। ਉਹ ਚਿੱਠੀ ਪੜ੍ਹ ਕੇ ਸੋਨੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਇਹ ਪਾਣੀ ਸਿਰਫ ਥੋੜ੍ਹੇ ਸਮੇਂ ਲਈ ਸੀ। ਉਸ ਨੂੰ ਪਛਤਾਵਾ ਜ਼ਰੂਰ ਹੋਇਆ ਸੀ, ਪਰ ਸ਼ਾਇਦ ਉਹ ਪਛਤਾਵੇ ਦਾ ਨਾਟਕ ਕਰ ਰਿਹਾ ਸੀ। ਥੋੜ੍ਹੇ ਟਾਈਮ ਬਾਅਦ ਕਮਲ ਦੀ ਭੈਣ ਵੀ ਆ ਗਈ। ਫਿਰ ਘਰ ਦਾ ਮਾਹੌਲ ਉਸ ਤਰ੍ਹਾਂ ਹੀ ਹੋ ਗਿਆ ਜਿਸ ਤਰ੍ਹਾਂ ਪਹਿਲਾਂ ਸੀ। ਉਦੋਂ ਤਾਂ ਇਸ ਤਰ੍ਹਾਂ ਕਰ ਰਹੇ ਸੀ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਰਾਤ ਹੁੰਦਿਆਂ ਹੀ ਸੋਨੀ ਤੇ ਉਸਦੀ ਪਤਨੀ ਕਮਲ ਮਾਂ ਨੂੰ ਪੂਰੀ ਤਰ੍ਹਾਂ ਭੁੱਲ ਚੁੱਕੇ ਸੀ। ਖਾਣਾ ਵੀ ਬਾਹਰੋਂ ਆਰਡਰ ਕੀਤਾ ਗਿਆ ਤੇ ਸਾਰੇ ਜਣੇ ਖਾਣੇ ਦਾ ਆਨੰਦ ਲੈ ਰਹੇ ਸੀ। ਮਨਜੀਤ ਆਪਣੇ ਥੋੜ੍ਹੇ ਬਹੁਤੇ ਕੱਪੜੇ ਲੈ ਕੇ ਘਰੋਂ ਰਵਾਨਾ ਹੋ ਗਈ ਸੀ। ਇੱਕ ਦਿਨ ਪਹਿਲਾਂ ਹੀ ਮਨਜੀਤ ਨੂੰ ਉਸਦੀ ਵਿਧਵਾ ਪੈਨਸ਼ਨ ਮਿਲੀ ਸੀ। ਉਸ ਤੋਂ ਪਹਿਲਾਂ ਮਨਜੀਤ ਨੇ ਉਹਨਾਂ ਪੈਸਿਆਂ ਦਾ ਆਪਣੀਆਂ ਦਵਾਈਆਂ ਲੈ ਲਈਆਂ। ਫਿਰ ਉਸਨੇ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਹੁਣ ਉਸਨੂੰ ਕੀ ਕਰਨਾ ਚਾਹੀਦਾ ਹੈ। ਉਸ ਟਾਈਮ ਉਸਨੇ ਆਪਣੀ ਛੋਟੀ ਭੈਣ ਨੂੰ ਫੋਨ ਕਰਕੇ ਆਪਣੇ ਪੇਕੇ ਘਰ ਮਿਲਣ ਲਈ ਕਿਹਾ। ਕਾਫੀ ਸਾਲਾਂ ਤੋਂ ਉਹ ਘਰ ਬੰਦ ਪਿਆ ਸੀ, ਉੱਥੇ ਰਹਿਣਾ ਵੀ ਕਿਸਨੇ ਸੀ। ਮਾਂ-ਬਾਪ ਤਾਂ ਕਾਫੀ ਸਾਲ ਪਹਿਲਾਂ ਹੀ ਦੁਨੀਆ ਛੱਡ ਕੇ ਚਲੇ ਗਏ ਸੀ ਤੇ ਕੋਈ ਭਰਾ ਨਹੀਂ ਸੀ ਇਸ ਘਰ ਦੀ ਰੌਣਕ ਨੂੰ ਬਰਕਰਾਰ ਰੱਖਣ ਵਾਲਾ। ਮਨਜੀਤ ਦੀ ਭੈਣ ਉਹਦੇ ਗੱਲ ਕਰਨ ਦੇ ਤਰੀਕੇ ਤੋਂ ਸਮਝ ਚੁੱਕੀ ਸੀ ਕਿ ਉਹ ਕਿਸੇ ਪਰੇਸ਼ਾਨੀ ਵਿੱਚ ਹੈ। ਇਸ ਲਈ ਉਸਨੇ ਆਪਣੀਆਂ ਦੂਜੀਆਂ ਭੈਣਾਂ ਨੂੰ ਵੀ ਫੋਨ ਕਰਕੇ ਉੱਥੇ ਬੁਲਾ ਲਿਆ ਸੀ। ਉਹ ਆਪਣੇ ਉਸ ਪੁਰਾਣੇ ਤੇ ਬੰਦ ਘਰ ਵਿੱਚ ਨੂੰ ਦੇਖ ਕੇ ਹੋਰ ਵੀ ਜ਼ਿਆਦਾ ਉਦਾਸ ਹੋ ਗਈ ਸੀ। ਉਸਨੇ ਗੁਆਂਢੀਆਂ ਤੋਂ ਚਾਬੀ ਲਈ ਤੇ ਆਪਣੇ ਘਰ ਦਾ ਤਾਲਾ ਖੋਲ੍ਹਿਆ। ਖੋਲ੍ਹਦਿਆਂ ਹੀ ਉਸਨੇ ਸੁੱਖ ਦਾ ਸਾਹ ਲਿਆ। ਥੋੜ੍ਹੇ ਟਾਈਮ ਬਾਅਦ ਉਸਦੀਆਂ ਚਾਰੇ ਭੈਣਾਂ ਉਸ ਜਗ੍ਹਾ ਤੇ ਪਹੁੰਚ ਗਈਆਂ। ਜਦੋਂ ਸਾਰੀਆਂ ਭੈਣਾਂ ਇਕੱਠੀਆਂ ਹੋਈਆਂ ਤਾਂ ਮਨਜੀਤ ਨੇ ਰੋਂਦੀ-ਰੋਂਦੀ ਨੇ ਆਪਣੀਆਂ ਭੈਣਾਂ ਨੂੰ ਆਪਣੇ ਦਿਲ ਦਾ ਹਾਲ ਸੁਣਾਇਆ। ਉਸ ਦੀਆਂ ਭੈਣਾਂ ਨੇ ਉਸ ਨੂੰ ਨਾਲ ਲਿਜਾਣਾ ਚਾਹਿਆ, ਪਰ ਮਨਜੀਤ ਨੇ ਉਹਨਾਂ ਸਾਰੀਆਂ ਨੂੰ ਇੱਕ ਹੀ ਗੱਲ ਕਹੀ ਕਿ ਜ਼ਿਆਦਾ ਸਮੇਂ ਲਈ ਕਿਸੇ ਦੇ ਘਰ ਰਹਿਣਾ ਠੀਕ ਨਹੀਂ, ਤੁਸੀਂ ਵੀ ਆਪਣੇ ਆਪ ਪਰਿਵਾਰ ਦੇ ਵਾਲੀਆਂ ਹੋ। ਉਹਨਾਂ ਨੇ ਆਪਣੇ ਪਿਤਾ ਦੀ ਜ਼ਮੀਨ, ਜੋ ਕਿ ਕੁਝ ਮਰਲੇ ਸੀ, ਮਨਜੀਤ ਨੂੰ ਦੇ ਦਿੱਤੀ। ਕੁਝ ਨਗਦ ਰਾਸ਼ੀ ਵੀ ਦੇ ਦਿੱਤੀ ਤਾਂ ਜੋ ਆਪਣਾ ਗੁਜ਼ਾਰਾ ਕਰ ਸਕੇ। ਉਸਨੇ ਉਹ ਪੈਸੇ ਆਪਣੀ ਨਿੱਜੀ ਜ਼ਰੂਰਤ ਵਾਸਤੇ ਰੱਖ ਲਏ ਤੇ ਵਾਅਦਾ ਕੀਤਾ ਕਿ ਉਹ ਇਹ ਪੈਸੇ ਜਲਦ ਹੀ ਉਹਨਾਂ ਨੂੰ ਵਾਪਸ ਕਰ ਦੇਵੇਗੀ।
ਪਰ ਦੇਖਿਆ ਜਾਵੇ ਤਾਂ ਉਹਨਾਂ ਚਾਰਾਂ ਭੈਣਾਂ ਲਈ ਵੀ ਇਹ ਘਾਟੇ ਦਾ ਸੌਦਾ ਨਹੀਂ ਸੀ, ਕਿਉਂਕਿ ਉਹਨਾਂ ਨੂੰ ਆਪਣਾ ਪੇਕਾ ਘਰ ਵਾਪਸ ਮਿਲ ਚੁੱਕਿਆ ਸੀ, ਜਿੱਥੇ ਉਹ ਚਾਰੋਂ ਵਾਰੀ-ਵਾਰੀ ਆਪਣਾ ਕੁਝ ਸਮਾਂ ਬਿਤਾ ਸਕਦੀਆਂ ਸੀ। ਸਮੇਂ ਦੇ ਨਾਲ-ਨਾਲ ਮਨਜੀਤ ਸਿਹਤ ਪੱਖੋਂ ਵੀ ਠੀਕ ਰਹਿਣ ਲੱਗ ਪਈ ਸੀ। ਉਸ ਨੂੰ ਘਰ ਤੇ ਖੇਤ ਦੋਨੋਂ ਮਿਲ ਚੁੱਕੇ ਸੀ। ਖੇਤ ਵਿੱਚ ਕੰਮ ਕਰਨ ਲਈ ਉਸਨੇ ਮਜ਼ਦੂਰ ਲਗਾ ਦਿੱਤੇ ਸੀ ਤੇ ਉਸ ਨੂੰ ਵਧੀਆ ਪੈਸਾ ਵਸੂਲ ਹੋ ਜਾਂਦਾ ਸੀ। ਮਜ਼ਦੂਰਾਂ ਨੇ ਉਸ ਦੇ ਦੱਸੇ ਤਰੀਕੇ ਨਾਲ ਖੇਤੀ ਕੀਤੀ ਅਤੇ ਕੁਝ ਮਹੀਨਿਆਂ ਬਾਅਦ ਹੀ ਫਸਲ ਨੇ ਆਪਣਾ ਰੰਗ ਦਿਖਾ ਦਿੱਤਾ। ਉਹਨਾਂ ਦੀ ਵਧੀਆ ਕਮਾਈ ਹੋਣ ਲੱਗੀ। ਜਿਹੜੇ ਪੈਸੇ ਉਸ ਦੀਆਂ ਭੈਣਾਂ ਨੇ ਉਸ ਨੂੰ ਦਿੱਤੇ ਸੀ, ਉਹ ਪੈਸੇ ਵੀ ਉਸ ਨੇ ਉਸ ਦੇ ਆਪਣੀਆਂ ਭੈਣਾਂ ਨੂੰ ਵਾਪਸ ਕਰ ਦਿੱਤੇ। ਸਾਰੀਆਂ ਭੈਣਾਂ ਤੋਂ ਵੱਡੀ ਹੋਣ ਦੇ ਨਾਤੇ ਤੇ ਉਹ ਆਪਣੀ ਹਰੇਕ ਭੈਣ ਨੂੰ ਦਿਨ ਤਿਉਹਾਰ ਤੇ ਤਿਉਹਾਰ ਦੇਣ ਜਾਂਦੀ ਤੇ ਆਪਣੇ ਖਰਚੇ ਤੋਂ ਥੋੜ੍ਹੇ ਪੈਸੇ ਬਚਾ ਕੇ ਉਹ ਬਾਕੀ ਪੈਸਿਆਂ ਨਾਲ ਸਮਾਜ ਸੇਵਾ ਕਰਦੀ। ਕਿਉਂਕਿ ਇੱਕ ਵਿਧਵਾ ਹੋਣ ਦਾ ਦੁੱਖ ਉਸ ਤੋਂ ਜ਼ਿਆਦਾ ਹੋਰ ਕੌਣ ਸਮਝ ਸਕਦਾ ਸੀ। ਉਹ ਆਪਣੇ ਵਰਗੀਆਂ ਕਈ ਵਿਧਵਾ ਬਜ਼ੁਰਗ ਔਰਤਾਂ ਦੀ ਮਦਦ ਕਰਦੀ। ਉਸ ਦੀ ਸਮਾਜ ਸੇਵਾ ਲਈ ਸਾਰੇ ਪਿੰਡ ਵਿੱਚ ਚਰਚੇ ਹੋਣ ਲੱਗ ਪਏ ਸੀ। ਕਈ ਸਮਾਜ ਸੇਵਾ ਸੰਸਥਾਵਾਂ ਨੇ ਅੱਗੇ ਆ ਕੇ ਉਸ ਨੂੰ ਕਾਫੀ ਸਹਿਯੋਗ ਦਿੱਤਾ। ਹੁਣ ਉਹ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗ ਪਈ ਸੀ, ਕਿਉਂਕਿ ਉਸ ਨੂੰ ਜ਼ਿੰਦਗੀ ਜਿਉਣ ਦਾ ਇੱਕ ਆਸਰਾ ਮਿਲ ਚੁੱਕਿਆ ਸੀ। ਆਪਣੇ ਬੇਟੇ ਨੂੰ ਯਾਦ ਕਰਕੇ ਉਸ ਦਾ ਮਨ ਬਹੁਤ ਦੁਖੀ ਹੁੰਦਾ, ਪਰ ਫਿਰ ਵੀ ਉਹ ਸਭ ਕੁਝ ਭੁਲਾ ਕੇ ਆਪਣੇ ਕੰਮ ਵਿੱਚ ਜੁਟ ਜਾਂਦੀ। ਉਸਨੇ ਆਪਣੇ ਹੌਸਲੇ ਨੂੰ ਕਦੇ ਕਮਜ਼ੋਰ ਨਹੀਂ ਪੈਣ ਦਿੱਤਾ। ਉਸਨੇ ਆਪਣੇ ਘਰ ਵਿੱਚ ਕੁੜੀਆਂ ਦੇ ਲਈ ਸਿਲਾਈ ਸੈਂਟਰ ਖੋਲ੍ਹ ਦਿੱਤਾ ਸੀ, ਤਾਂ ਜੋ ਪਿੰਡ ਦੀਆਂ ਕੁੜੀਆਂ ਆਪਣੇ ਪੈਰਾਂ ਤੇ ਖੜ੍ਹੀਆਂ ਹੋ ਸਕਣ ਤੇ ਆਪਣੀ ਜ਼ਿੰਦਗੀ ਵਿੱਚ ਕੁਝ ਕਰ ਸਕਣ, ਤਾਂ ਕਿ ਉਹਨਾਂ ਨੂੰ ਆਪਣੇ ਜਾਂ ਆਪਣੇ ਬੇਟੇ ਤੇ ਨਿਰਭਰ ਹੋਣ ਦੀ ਜ਼ਰੂਰਤ ਨਾ ਰਹੇਗੀ। ਉਹ ਨਹੀਂ ਚਾਹੁੰਦੀ ਸੀ ਕਿ ਪੜ੍ਹਾਈ ਦੀ ਵਜ੍ਹਾ ਕਰਕੇ ਜਿਹੜੇ ਦੁੱਖ ਉਸਨੂੰ ਝੱਲਣੇ ਪਏ ਐ, ਉਹ ਪਿੰਡ ਦੀਆਂ ਕੁੜੀਆਂ ਨੂੰ ਵੀ ਝੱਲਣੇ ਪੈਣ। ਇਸ ਦੇ ਨਾਲ-ਨਾਲ ਉਸਨੇ ਆਪਣੇ ਆਪ ਨੂੰ ਵੀ ਅਪਡੇਟ ਕੀਤਾ। ਕੰਪਿਊਟਰ ਕੋਰਸ ਕਰਨ ਦੀ ਜਿਹੜੀ ਇੱਛਾ ਬਹੁਤ ਸਾਲ ਪਹਿਲਾਂ ਉਸਦੀ ਸੀ ਤੇ ਉਸਨੇ ਆਪਣੀ ਇੱਛਾ ਨੂੰ ਪੂਰਾ ਕਰਨਾ ਚਾਹਿਆ ਤੇ ਉਸਨੇ ਥੋੜ੍ਹੇ ਸਮੇਂ ਵਿੱਚ ਹੀ ਇਸ ਨੂੰ ਪੂਰਾ ਕਰ ਲਿਆ। ਜੋ ਪਹਿਲਾਂ ਆਪਣੇ ਨੂੰਹ ਪੁੱਤ ਦੇ ਅਹਿਸਾਨਾਂ ਥੱਲੇ ਦੱਬੀ ਹੋਈ ਸੀ, ਉਹ ਅੱਜ ਇੱਕ ਸੁਪਰ ਐਕਟਿਵ ਸਮਾਜ ਸੇਵਿਕਾ ਦੇ ਨਾਂ ਤੋਂ ਪ੍ਰਸਿੱਧ ਹੋ ਚੁੱਕੀ ਸੀ। ਹੁਣ ਉਸਦੇ ਚਰਚੇ ਸ਼ਹਿਰਾਂ ਵਿੱਚ ਵੀ ਹੋਣ ਲੱਗ ਪਏ ਸੀ। ਉਸਨੇ ਆਪਣੀਆਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਨਾਲ ਬਹੁਤ ਵੱਡੇ-ਵੱਡੇ ਕੰਮ ਕੀਤੇ। ਕਈ ਜਗ੍ਹਾ ਤੇ ਤਾਂ ਉਸਨੂੰ ਸਨਮਾਨਿਤ ਵੀ ਕੀਤਾ ਗਿਆ। ਪਿੰਡ ਵਿੱਚ ਉਸਨੇ ਇੱਕ ਮਿਸਾਲ ਕਾਇਮ ਕਰ ਦਿੱਤੀ ਸੀ। ਇੱਕ ਦਿਨ ਸੋਨੀ ਨੇ ਅਖਬਾਰ ਖੋਲ੍ਹਿਆ ਤਾਂ ਆਪਣੀ ਮਾਂ ਦੀ ਫੋਟੋ ਉਸਨੇ ਦੇਖੀ। ਉਸਦੀ ਵੱਧ ਰਹੀ ਲੋਕਪ੍ਰਿਯਤਾ ਦੇਖ ਕੇ ਉਸ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ ਸਨ, ਕਿਉਂਕਿ ਅਖਬਾਰ ਤੇ ਇਹ ਵੀ ਲਿਖਿਆ ਹੋਇਆ ਸੀ ਕਿ ਉਸਦੀ ਮਾਂ ਨੂੰ ਬਹੁਤ ਵੱਡਾ ਸਨਮਾਨ ਤੇ ਕੁਝ ਪੈਸੇ ਦਿੱਤੇ ਜਾਣਗੇ।
ਸੋਨੀ ਨੇ ਇਹ ਗੱਲ ਤੁਰੰਤ ਆਪਣੀ ਪਤਨੀ ਨੂੰ ਦੱਸੀ ਤਾਂ ਪਤਨੀ ਕਹਿਣ ਲੱਗੀ ਕਿ ਅਸੀਂ ਉਹਨਾਂ ਦੇ ਇਕਲੌਤੇ ਨੂੰਹ ਪੁੱਤ ਹਾਂ, ਜੇ ਉਹ ਆਪਣੀ ਜਾਇਦਾਦ ਆਪਾਂ ਨੂੰ ਨਹੀਂ ਦੇਣਗੇ ਤਾਂ ਕਿਸ ਨੂੰ ਦੇਣਗੇ? ਆਖਰ ਉਹਨਾਂ ਦੀ ਜਾਇਦਾਦ ਦੇ ਹੱਕਦਾਰ ਤਾਂ ਆਪਾਂ ਹੀ ਹਾਂ। ਲਾਲਚ ਕਰਕੇ ਉਹ ਦੋਨੋਂ ਪਿੰਡ ਲਈ ਰਵਾਨਾ ਹੋ ਗਏ। ਜਿਵੇਂ ਹੀ ਉਹ ਦੋਨੋਂ ਘਰ ਪਹੁੰਚੇ ਤਾਂ ਮਾਂ ਘਰ ਵਿੱਚ ਨਹੀਂ ਸੀ। ਨੌਕਰ ਨੇ ਦੱਸਿਆ ਕਿ ਉਹ ਕਿਸੇ ਸਮਾਰੋਹ ਤੇ ਗਏ ਹੋਏ ਆ, ਥੋੜ੍ਹੇ ਟਾਈਮ 'ਚ ਵਾਪਸ ਆ ਜਾਣਗੇ। ਮਾਂ ਦਾ ਇੰਤਜ਼ਾਰ ਕਰਦੇ ਕਰਦੇ ਉਹ ਦੋਨੋਂ ਘਰ ਤੋਂ ਬਾਹਰ ਹੋ ਕੇ ਫਸਲਾਂ ਦੇਖਣ ਲੱਗੇ। ਹਰੀਆਂ-ਹਰੀਆਂ ਫਸਲਾਂ ਖੇਤਾਂ ਵਿੱਚ ਲਹਿਰਾ ਰਹੀਆਂ ਸਨ। ਉਹ ਦੋਨੋਂ ਇਹ ਦੇਖ ਕੇ ਹੈਰਾਨ ਹੋ ਰਹੇ ਸੀ ਕਿ ਇੰਨੇ ਥੋੜ੍ਹੇ ਸਮੇਂ ਵਿੱਚ ਮਾਂ ਨੇ ਇੰਨਾ ਕੁਝ ਹਾਸਲ ਕਿਵੇਂ ਕਰ ਲਿਆ। ਉਹ ਦੋਨੋਂ ਇਹ ਸਭ ਸੋਚ ਰਹੇ ਸੀ ਕਿ ਇੰਨੇ ਨੂੰ ਹਾਰਨ ਵੱਜਿਆ। ਜਿਵੇਂ ਹੀ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਏ, ਕਿਉਂਕਿ ਉਹਨਾਂ ਸਾਹਮਣੇ ਉਹਨਾਂ ਦੀ ਮਾਂ ਸਕੂਟਰੀ ਚਲਾ ਕੇ ਘਰ ਵੱਲ ਆ ਰਹੀ ਸੀ। ਕਮਲ ਵੀ ਇਹ ਦੇਖ ਕੇ ਚੌਂਕ ਗਈ। ਉਸ ਨੂੰ ਇਹ ਸੀ ਕਿ ਕਿੱਥੇ ਤਾਂ ਇਹ ਮੇਰੇ ਤੋਂ ਦਵਾਈ ਦੇ ਪੈਸਿਆਂ ਲਈ ਭੀਖ ਮੰਗਦੀ ਹੁੰਦੀ ਸੀ ਤੇ ਕਿੱਥੇ ਅੱਜ ਇਹ ਐਡੀ ਵੱਡੀ ਸਮਾਜ ਸੇਵਿਕਾ ਬਣ ਗਈ ਹੈ। ਉਸ ਦੇ ਚਿਹਰੇ ਤੋਂ ਆਤਮ ਵਿਸ਼ਵਾਸ ਸਾਫ਼ ਝਲਕ ਰਿਹਾ ਸੀ। ਇੱਕ ਵਾਰ ਤਾਂ ਆਪਣੇ ਪੁੱਤ ਨੂੰ ਆਪਣੀ ਅੱਖਾਂ ਦੇ ਸਾਹਮਣੇ ਦੇਖ ਕੇ ਉਸ ਦੀ ਮਮਤਾ ਜਾਗ ਉੱਠੀ, ਪਰ ਫਿਰ ਉਸਨੇ ਆਪਣੀ ਮਮਤਾ ਨੂੰ ਆਪਣੇ ਕਿਸੇ ਦਿਲ ਦੇ ਕੋਨੇ ਵਿੱਚ ਲੁਕੋ ਲਿਆ ਤੇ ਬਹੁਤ ਹੀ ਹੌਸਲੇ ਨਾਲ ਕਹਿਣ ਲੱਗੀ ਕਿ ਹੁਣ ਤੁਸੀਂ ਇੱਥੇ ਕੀ ਕਰਨ ਆਏ ਹੋ? ਸੋਨੀ ਨੇ ਜਵਾਬ ਦਿੱਤਾ ਕਿ ਮਾਂ, ਅਸੀਂ ਤੁਹਾਨੂੰ ਘਰ ਵਾਪਸ ਲੈ ਜਾਣ ਵਾਸਤੇ ਹਾਂ ਆਏ ਹਾਂ। ਤੁਹਾਡੇ ਜਾਣ ਤੋਂ ਬਾਅਦ ਅਸੀਂ ਤੁਹਾਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਜਦੋਂ ਦੀ ਤੁਸੀਂ ਉਹ ਘਰ ਛੱਡ ਕੇ ਆਏ ਹੋ ਤਾਂ ਮੇਰਾ ਤਾਂ ਜਿਵੇਂ ਸਕੂਨ ਹੀ ਖਤਮ ਹੋ ਗਿਆ ਹੋਵੇ। ਸਾਨੂੰ ਦੋਨਾਂ ਨੂੰ ਆਪਣੇ ਕੀਤੇ ਦਾ ਬਹੁਤ ਪਛਤਾਵਾ ਹੈ। ਤੁਸੀਂ ਹੁਣ ਅਣਜਾਣ ਲੋਕਾਂ ਵਿੱਚ ਨਹੀਂ ਰਹੋਗੇ, ਸਗੋਂ ਆਪਣੇ ਘਰ, ਆਪਣੇ ਪਰਿਵਾਰ ਵਿੱਚ ਰਹੋਗੇ। ਤੁਸੀਂ ਆਪਣੇ ਖੇਤ ਮੇਰੇ ਨਾਮ ਕਰ ਦਿਓ। ਇਸ ਦੀ ਜ਼ਿੰਮੇਵਾਰੀ ਮੈਂ ਸਾਂਭ ਲਵਾਂਗਾ। ਮੇਰੇ ਹੁੰਦੇ ਹੋਏ ਤੁਸੀਂ ਕੰਮ ਕਰੋ, ਇਹ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਆਪਣੇ ਪਤੀ ਦਾ ਸਾਥ ਦਿੰਦੇ ਹੋਏ ਕਮਲ ਵੀ ਕਹਿਣ ਲੱਗੀ ਕਿ ਮੰਮੀ, ਹੁਣ ਤੁਹਾਡੇ ਨੂੰਹ ਪੁੱਤ ਆ ਗਏ ਨੇ, ਸਾਡੇ ਹੁੰਦਿਆਂ ਤੁਹਾਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਅਸੀਂ ਆਪੇ ਸਭ ਕੁਝ ਸੰਭਾਲ ਲਵਾਂਗੇ। ਮਨਜੀਤ ਉਹਨਾਂ ਦੋਨਾਂ ਦੇ ਲਾਲਚ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝ ਚੁੱਕੀ ਸੀ ਤੇ ਬਹੁਤ ਸਖਤ ਲਫ਼ਜ਼ਾਂ ਵਿੱਚ ਕਹਿਣ ਲੱਗੀ ਕਿ ਹਾਂ ਪੁੱਤ, ਮੈਨੂੰ ਤੁਹਾਡੇ ਦੋਨਾਂ ਤੋਂ ਇਹੀ ਉਮੀਦ ਸੀ ਕਿ ਜੋ ਆਪਣੀ ਸਕੀ ਮਾਂ ਨੂੰ ਘਰ ਚੋਂ ਕੱਢ ਸਕਦੇ ਹੈ, ਬੇਸਹਾਰਾ ਕਰ ਸਕਦੇ ਹੈ, ਉਹਨਾਂ ਲੋਕਾਂ ਦਾ ਕੀ ਸੋਚਣਗੇ? ਤੁਹਾਨੂੰ ਕੀ ਲੱਗਦਾ ਕਿ ਮੈਂ ਤੁਹਾਡੀ ਗੱਲਾਂ ਵਿੱਚ ਆ ਜਾਵਾਂਗੀ? ਬੇਟਾ, ਇਹ ਗੱਲਾਂ ਤੁਹਾਡੇ ਤੋਂ ਸਿੱਖੀਆਂ ਕਿ ਇਸ ਦੁਨੀਆ ਵਿੱਚ ਸਕੇ ਵੀ ਆਪਣੇ ਨਹੀਂ ਹੁੰਦੇ। ਜਿਨ੍ਹਾਂ ਲੋਕਾਂ ਨੂੰ ਤੁਸੀਂ ਪਰਾਇਆ ਕਹਿ ਰਹੇ ਹੋ, ਅਸਲ ਵਿੱਚ ਉਹ ਹੀ ਮੇਰੇ ਆਪਣੇ ਆ। ਹੁਣ ਮੈਂ ਆਤਮ ਨਿਰਭਰ ਹਾਂ, ਔਰਤ ਹਾਂ। ਮੈਂ ਆਪਣੇ ਬੇਟੇ ਨੂੰਹ ਤੇ ਬੋਝ ਨਹੀਂ ਹਾਂ। ਮੈਂ ਆਪਣੀ ਜ਼ਿੰਦਗੀ ਬਹੁਤ ਖੁਸ਼ ਤਰੀਕੇ ਨਾਲ ਬਤੀਤ ਕਰ ਰਹੀ ਹਾਂ। ਅਪਮਾਨ ਮੈਨੂੰ ਤੁਹਾਡੇ ਨਾਲ ਰਹਿ ਕੇ ਮਿਲਿਆ। ਉਹ ਅਪਮਾਨ ਅਸਲ 'ਚ ਮੇਰੇ ਲਈ ਵਰਦਾਨ ਸੀ। ਸੱਚ ਕਹਾਂ, ਮੈਨੂੰ ਆਪਣੀ ਜ਼ਿੰਦਗੀ ਦਾ ਮਤਲਬ ਉਸ ਘਰ 'ਚੋਂ ਨਿਕਲਣ ਤੋਂ ਬਾਅਦ ਹੀ ਪਤਾ ਲੱਗਾ। ਹੁਣ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ। ਇਹ ਸਭ ਲੋਕ ਹੀ ਮੇਰਾ ਪਰਿਵਾਰ ਹੈ। ਗੱਲ ਮੇਰੀ ਜ਼ਮੀਨ ਦੀ, ਜਿਉਂਦੇ ਜੀ ਕੀ, ਮੈਂ ਮਰ ਕੇ ਵੀ ਤੁਹਾਨੂੰ ਇਹਦੇ ਤੇ ਇੱਕ ਰੁਪਈਆ ਵੀ ਨਹੀਂ ਦੇਣਾ। ਇੰਨਾ ਕਹਿੰਦੇ ਹੋਏ ਉਸਨੇ ਆਪ ਹੀ ਆਪਣੇ ਨੌਕਰ ਨੂੰ ਆਵਾਜ਼ ਮਾਰੀ ਤੇ ਕਿਹਾ ਕਿ ਘਰ ਵਿੱਚ ਮੇਰੇ ਕੁਝ ਖਾਸ ਰਿਸ਼ਤੇਦਾਰ ਆਏ ਨੇ, ਇਹਨਾਂ ਵਾਸਤੇ ਚਾਹ ਪਾਣੀ ਦਾ ਇੰਤਜ਼ਾਮ ਕਰੋ। ਮੈਂ ਸਕੂਲ ਦਾ ਉਦਘਾਟਨ ਕਰਨ ਜਾ ਰਹੀ ਹਾਂ, ਦੋ ਤਿੰਨ ਘੰਟਿਆਂ ਵਿੱਚ ਵਾਪਸ ਆ ਜਾਵਾਂਗੀ। ਮਨਜੀਤ ਨੇ ਸਕੂਟੀ ਚੁੱਕੀ ਤੇ ਉੱਥੋਂ ਤੁਰ ਪਈ। ਉਸਦੇ ਨੂੰਹ ਪੁੱਤ ਉਸਨੂੰ ਸਕੂਟੀ ਤੇ ਜਾਂਦੀ ਦੇਖ ਕੇ ਹੱਕੇ ਬੱਕੇ ਰਹਿ ਗਏ ਸੀ। ਉਹਨਾਂ ਨੂੰ ਆਪਣੇ ਕੀਤੇ ਦਾ ਬਹੁਤ ਪਛਤਾਵਾ ਸੀ, ਪਰ ਉਹਨਾਂ ਕੋਲ ਹੱਥ ਮਲਣ ਤੋਂ ਬਿਨਾਂ ਹੋਰ ਕੋਈ ਵੀ ਚਾਰਾ ਨਹੀਂ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਮਾਤਾ ਪਿਤਾ ਦਾ ਆਗਿਆ ਦਾ ਪਾਲਣ ਕਰਨਾ ਚਾਹੀਦਾ ਹੈ, ਉਹਨਾਂ ਦੀ ਸਿਹਤ ਸੰਭਾਲ ਦਾ ਖਿਆਲ ਰੱਖਣਾ ਚਾਹੀਦਾ ਹੈ ਜੀ। ਕਹਾਣੀ ਨੂੰ ਬੜੇ ਪਿਆਰ ਨਾਲ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।